ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਦਾਲ ਵਾਲੇ ਮਿੱਸੇ ਪਰੌਂਠੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਪਰੌਂਠੇ ਬਣਾਉਣ ਵਾਸਤੇ ਆਪਾਂ ਇੱਕ ਬੋਲ ਮੋਠਾਂ ਦੀ ਦਾਲ ਦਾ ਲਿਆ ਏ। ਇਹ ਦਾਲ ਆਪਣੀ ਪੁੰਗਰੀ ਹੋਈ ਦਾਲ ਹੈਗੀ। ਇੱਥੇ ਆਪਾਂ ਇੱਕ ਪਿਆਜ਼ ਲਿਆ, ਤਿੰਨ ਹਰੀਆਂ ਮਿਰਚਾਂ ਲਈਆਂ ਨੇ, ਇੱਕ ਛੋਟਾ ਟੁਕੜਾ ਅਦਰਕ ਦਾ ਤੇ ਚਾਰ ਗੰਢੀਆਂ ਲਸਣ ਦੀਆਂ ਲਈਆਂ ਨੇਗੀਆਂ। ਇਹਨਾਂ ਨੂੰ ਆਪਾਂ ਚੌਪਰ ਦੇ ਵਿੱਚ ਪਾ ਲਾਂਗੇ, ਪਿਆਜ਼ ਨੂੰ ਬਰੀਕ ਕੱਟ ਕੇ ਪਾ ਲਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਚੌਪ ਕਰ ਲਵਾਂਗੇ। ਇਹ ਚੌਪ ਹੋ ਚੁੱਕਿਆ ਆਪਣਾ। ਹੁਣ ਆਪਾਂ ਜਿਹੜਾ ਇੱਕ ਬੋਲ ਦਾਲ ਦਾ ਲਿਆ ਸੀਗਾ ਉਹ ਆਪਾਂ ਇਹਦੇ ਵਿੱਚ ਪਾ ਲਵਾਂਗੇ ਚੌਪਰ ਦੇ ਵਿੱਚ। ਸਾਰੇ ਸਮਾਨ ਨੂੰ ਇਕੱਠਾ ਕਰਕੇ ਆਪਾਂ 2 ਮਿੰਟ ਤੱਕ ਇਹਨੂੰ ਕ੍ਰਸ਼ਰ ਨੂੰ ਚਲਾ ਦੇਵਾਂਗੇ, ਕਿਉਂਕਿ ਇਹ ਸਾਰਾ ਸਮਾਨ ਅੱਧ ਅਰੜ ਹੋ ਜਾਊਗਾ ਤੇ ਫਿਰ ਆਟੇ ਦੇ ਵਿੱਚ ਗੁੰਨਣਾ ਸੌਖਾ ਹੋ ਜਾਊਗਾ ਇਹ। ਹੁਣ ਇੱਥੇ ਆਪਾਂ 2 ਕੱਪ ਕਣਕ ਦੇ ਆਟੇ ਦੇ ਲਵਾਂਗੇ ਤੇ 1 ਕੱਪ ਆਪਾਂ ਬੇਸਣ ਦਾ ਲਵਾਂਗੇ। ਹੁਣ ਇਹਦੇ ਵਿੱਚ ਆਪਾਂ 1 ਚਮਚ ਨਮਕ ਦਾ ਪਾਵਾਂਗੇ, ਅੱਧਾ ਚਮਚ ਲਾਲ ਮਿਰਚ ਦਾ ਪਾਵਾਂਗੇ ਤੇ 1 ਚਮਚ ਆਪਾਂ ਅਜਵਾਇਣ ਦਾ ਹੱਥ ਤੇ ਮਸਲ ਕੇ ਪਾਵਾਂਗੇ ਆਟੇ ਦੇ ਵਿੱਚ। 2 ਚਮਚ ਭੁੰਨਿਆ ਹੋਇਆ ਜੀਰਾ ਪਾਵਾਂਗੇ ਤੇ 2 ਵੱਡੇ ਚਮਚ ਆਪਾਂ ਮੇਥੀ ਦੇ ਪਾਉਣੇ ਆ। ਚਮਚੇ ਦਾ ਚੌਥਾ ਹਿੱਸਾ ਆਪਾਂ ਚਾਟ ਮਸਾਲਾ ਪਾਉਣਾ ਤੇ ਅੱਧਾ ਚਮਚ ਆਪਾਂ ਕਾਲੀ ਮਿਰਚ ਦਾ ਪਾਵਾਂਗੇ। 2 ਚਮਚ ਇੱਥੇ ਆਪਾਂ ਭੁੰਨੀ ਹੋਈ ਅਲਸੀ ਦਾ ਪਾਊਡਰ ਪਾਉਣਾ ਤੇ 2 ਵੱਡੇ ਚਮਚ ਆਪਾਂ ਇਹਦੇ ਵਿੱਚ ਦੇਸੀ ਘਿਓ ਦੇ ਪਾਵਾਂਗੇ। ਤੇ ਹੁਣ ਆਪਾਂ ਜਿਹੜੀ ਕ੍ਰਸ਼ ਕਰਕੇ ਰੱਖੀ ਸੀਗੀ ਦਾਲ ਸਾਰੀ ਉਹ ਇਹਦੇ ਵਿੱਚ ਪਾ ਲਾਂਗੇ, ਸਮਾਨ ਪਿਆਜ਼ ਵਗੈਰਾ। ਤੇ ਹੁਣ ਆਪਾਂ ਆਟੇ ਨੂੰ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ। ਸਾਰੇ ਆਟੇ ਨੂੰ ਚੰਗੀ ਤਰ੍ਹਾਂ ਇਹਨੂੰ ਆਪਾਂ ਮਲ ਕੇ ਰਲਾ ਲਾਂਗੇ। ਹੁਣ ਇਹਦੇ ਵਿੱਚ ਆਪਾਂ ਅੱਧੀ ਕੌਲੀ ਦੁੱਧ ਦੀ ਪਾਉਣੀ ਆ ਤੇ ਫਿਰ ਤੋਂ ਆਪਾਂ ਸਾਰੇ ਆਟੇ ਨੂੰ ਮਿਕਸ ਕਰ ਲੈਣਾ, ਕਿਉਂਕਿ ਇਸ ਤੋਂ ਬਾਅਦ ਆਪਾਂ ਨੂੰ ਜਿੰਨੇ ਕੁ ਪਾਣੀ ਦੀ ਜ਼ਰੂਰਤ ਪਊਗੀ ਆਪਾਂ ਉਨਾ ਕੁ ਵਰਤਾਂਗੇ। ਹੁਣ ਸਾਰੇ ਆਟੇ ਨੂੰ ਮਿਕਸ ਕਰ ਲਵਾਂਗੇ। ਹੁਣ ਆਪਾਂ ਨੂੰ ਥੋੜਾ ਜਿਹਾ ਪਾਣੀ ਦੀ ਜ਼ਰੂਰਤ ਪਊਗੀ ਤੇ ਹੁਣ ਆਪਾਂ ਥੋੜਾ ਥੋੜਾ ਪਾਣੀ ਪਾਉਂਦੇ ਤੇ ਆਟਾ ਗੁੰਨਾਂਗੇ। ਇੱਥੇ ਆਪਾਂ ਆਮਚੂਰ ਪਾਊਡਰ ਪਾਇਆ ਸੀਗਾ ਅੱਧਾ ਚਮਚਾ ਤੇ ਧਨੀਆ ਪਾਇਆ ਸੀਗਾ। ਇਹ ਦੋ ਚੀਜ਼ਾਂ ਆਪਣੀਆਂ ਪਾਉਣੀਆਂ ਪਹਿਲਾਂ ਰਹਿ ਗਈਆਂ ਸੀਗੀਆਂ, ਫਿਰ ਆਪਾਂ ਹੁਣ ਆਟੇ ਦੇ ਵਿੱਚ ਪਾਤੀਆਂ ਸੀ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਟੇ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮੁਲਾਇਮ ਹੋਣ ਤੱਕ ਗੁੰਨਣਾ।
ਆਟਾ ਆਪਣਾ ਗੁੰਨਿਆ ਗਿਆ। ਹੁਣ ਆਪਾਂ ਆਟੇ ਨੂੰ ਕੰਟੇਨਰ ਦੇ ਵਿੱਚ ਕੱਢ ਦੇਵਾਂਗੇ। ਆਟੇ ਨੂੰ ਆਪਾਂ ਥੋੜੀ ਦੇਰ ਰੈਸਟ ਦਵਾਵਾਂਗੇ, 10 ਮਿੰਟ। 10 ਮਿੰਟ ਤੋਂ ਬਾਅਦ ਹੁਣ ਆਪਾਂ ਆਟੇ ਦੇ ਪਰੌਂਠੇ ਬਣਾਉਣੇ ਸ਼ੁਰੂ ਕਰਾਂਗੇ। ਹੁਣ ਆਪਾਂ ਇਹਦੇ ਮੀਡੀਅਮ ਜਿਹੇ ਸਾਈਜ਼ ਦੇ ਪੇੜੇ ਕਰ ਲਵਾਂਗੇ, ਜਿੰਨੇ ਜਿੰਨੇ ਕੁ ਆਪਾਂ ਪਰੌਂਠੇ ਬਣਾਉਣੇ ਚਾਹੁੰਦੇ ਆ। ਅਗਰ ਤੁਸੀਂ ਵੱਡੇ ਬਣਾਉਣੇ ਨੇ ਤਾਂ ਵੱਡੇ ਪੇੜੇ ਕਰ ਲਓ, ਛੋਟੇ ਬਣਾਉਣੇ ਨੇ ਤਾਂ ਛੋਟੇ ਪੇੜੇ ਕਰ ਲਓ। ਹੁਣ ਇਹਦੇ ਆਪਾਂ 6-7 ਪੇੜੇ ਬਣਾ ਕੇ ਰੱਖ ਲਾਂਗੇ, ਕਿਉਂਕਿ ਫਿਰ ਪਹਿਲਾਂ ਬਣਾਏ ਹੋਏ ਪੇੜੇ ਪਰੌਂਠਿਆਂ ਵਾਸਤੇ ਨਾ ਦਾਲ ਵਾਲੇ ਆਟੇ ਤੋਂ ਥੋੜੇ ਚੰਗੀ ਤਰ੍ਹਾਂ ਸੈੱਟ ਹੋ ਜਾਂਦੇ ਨੇ। ਹੁਣ ਆਪਾਂ ਇਹਦੀਆਂ ਲੋਈਆਂ ਬਣਾ ਲਾਂਗੇ ਸਾਰੀਆਂ। ਹੁਣ ਆਪਾਂ ਪਰੌਂਠੇ ਵੇਲਣੇ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਰੋਟੀ ਵੇਲ ਲਾਂਗੇ ਗੋਲ, ਫਿਰ ਇਹਦੇ ਉੱਤੇ ਆਪਾਂ ਚੰਗੀ ਤਰ੍ਹਾਂ ਘੀ ਲਾਵਾਂਗੇ। ਇੱਥੇ ਆਪਾਂ ਦੇਸੀ ਘੀ ਲਾ ਰਹੇ ਹਾਂ, ਤੁਸੀਂ ਜਿਹੜਾ ਮਰਜ਼ੀ ਘੀ ਲਾ ਸਕਦੇ ਹੋ, ਤੇਲ ਵੀ ਲਾ ਸਕਦੇ ਹੋ, ਵੈਜੀਟੇਬਲ ਆਇਲ ਵੀ ਲਾ ਸਕਦੇ ਹੋ, ਰਿਫਾਈਂਡ ਵੀ ਲਾ ਸਕਦੇ ਹੋ, ਜੋ ਮਰਜ਼ੀ ਲਾ ਸਕਦੇ ਹੋ। ਆਪਾਂ ਦੇਸੀ ਘੀ ਲਾ ਰਹੇ ਹਾਂ। ਪਹਿਲਾਂ ਗੋਲ ਰੋਟੀ ਵੇਲ ਕੇ ਉਹਦੇ ਵਿੱਚ ਚੰਗੀ ਤਰ੍ਹਾਂ ਦੇਸੀ ਘੀ ਲਾ ਲੈਣਾ, ਫਿਰ ਆਪਾਂ ਇਹਨੂੰ ਚਾਰੇ ਪਾਸਿਆਂ ਤੋਂ ਫੋਲਡ ਕਰ ਲੈਣਾ। ਹੁਣ ਆਪਾਂ ਇਹਨੂੰ ਪਰੌਂਠੇ ਨੂੰ ਵੇਲ ਲਵਾਂਗੇ। ਆਪਾਂ ਚਾਰ ਕੋਨਿਆਂ ਵਾਲਾ ਪਰੌਂਠਾ ਬਣਾਇਆ, ਤੁਸੀਂ ਤਿੰਨ ਕੋਨਿਆਂ ਵਾਲਾ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਹੈ, ਜਿੱਦਾਂ ਦਾ ਮਰਜ਼ੀ ਸ਼ੇਪ ਦੇ ਸਕਦੇ ਹੋ ਪਰੌਂਠੇ ਨੂੰ। ਇਹ ਪਰੌਂਠੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਤੇ ਬਹੁਤ ਕੁਰਕੁਰੇ ਪਰੌਂਠੇ ਬਣਦੇ ਨੇ। ਬੜੇ ਹੈਲਦੀ ਪਰੌਂਠੇ ਵੀ ਨੇ ਇਹ, ਸਾਰਾ ਸਮਾਨ ਇਹਦੇ ਵਿੱਚ ਆਪਾਂ ਹੈਲਦੀ ਪਾਇਆ। ਹੁਣ ਇਹਦੇ ਆਪਾਂ ਦੋਨੋਂ ਸਾਈਡ ਘੀ ਲਾ ਲੈਣਾ ਚੰਗੀ ਤਰ੍ਹਾਂ। ਗੈਸ ਆਪਾਂ ਮੀਡੀਅਮ ਹੀ ਰੱਖਣੀ ਹੈ ਇੱਥੇ, ਤੇਜ਼ ਗੈਸ ਨਹੀਂ ਕਰਨੀ ਹੈਗੀ, ਕਿਉਂਕਿ ਫਿਰ ਧੂੰਆਂ ਬਹੁਤ ਜ਼ਿਆਦਾ ਛੱਡਦਾ ਘੀ ਤੇ ਪਰੌਂਠੇ ਮੱਚਣ ਲੱਗ ਜਾਂਦੇ ਆ। ਜਿਹੜੀ ਇਹ ਆਪਾਂ ਮੋਠਾਂ ਦੀ ਦਾਲ ਲਈ ਸੀਗੀ, ਪਹਿਲਾਂ ਆਪਾਂ ਇਹਨੂੰ ਇੱਕ ਰਾਤ ਵਾਸਤੇ ਭਿਉਂਤਾ ਸੀਗਾ, ਫਿਰ ਇਹਨੂੰ ਪੂਰਾ ਦਿਨ ਆਪਾਂ ਕੱਪੜੇ ਦੇ ਵਿੱਚ ਪਾ ਕੇ ਟੰਗਤਾ ਸੀਗਾ ਤੇ ਫਿਰ ਇਹ ਸਪਰਾਊਟ ਹੋ ਗਈ ਸੀਗੀ, ਇਹਦੇ ਮਤਲਬ ਇਹ ਪੁੰਗਰ ਗਈ ਸੀਗੀ, ਇਹਦੀਆਂ ਤੂਈਆਂ ਨਿਕਲ ਆਈਆਂ ਸੀਗੀਆਂ। ਤੇ ਫਿਰ ਉਸ ਦਾਲ ਨੂੰ ਆਪਾਂ ਕ੍ਰਸ਼ ਕਰਕੇ ਹੈਲਦੀ ਤਰੀਕੇ ਨਾਲ ਪਰੌਂਠੇ ਬਣਾਏ ਨੇ। ਇਸ ਤਰ੍ਹਾਂ ਬਹੁਤ ਹੈਲਦੀ ਬਣਦੇ ਆ ਪਰੌਂਠੇ। ਇਹਦੇ ਵਿੱਚ ਸਮਾਨ ਵੀ ਆਪਾਂ ਸਾਰਾ ਹੈਲਦੀ ਪਾਇਆ ਹੋਇਆ ਹੈਗਾ, ਕੋਈ ਨੁਕਸਾਨ ਨਹੀਂ ਹੈਗਾ। ਹਾਂ, ਜੇਕਰ ਤੁਸੀਂ ਪਰਾਂਠੇ ਨੂੰ ਘਿਓ ਨਹੀਂ ਲਗਾਉਣਾ ਚਾਹੁੰਦੇ ਤਾਂ ਤੁਹਾਡੀ ਮਰਜ਼ੀ ਆ। ਕਈ ਲੋਕ ਮਤਲਬ ਡਰਾਈ ਪਰਾਂਠਾ ਬਣਾ ਲੈਂਦੇ ਨੇਗੇ ਤੇ ਉਹਦੇ ਉੱਪਰ ਫਿਰ ਆਪਾਂ ਮੱਖਣ ਵਗੈਰਾ ਰੱਖ ਸਕਦੇ ਆਂਗੇ, ਉਹ ਤੁਹਾਡੀ ਮਰਜ਼ੀ ਹੈ, ਜਿਸ ਤਰ੍ਹਾਂ ਵੀ ਤੁਸੀਂ ਖਾਣਾ ਚਾਹੁੰਦੇ ਹੋ। ਪਰ ਇਹ ਜਿਹੜੇ ਦਾਲ ਵਾਲੇ ਪਰੌਂਠੇ ਹੁੰਦੇ ਨੇ, ਇਹ ਖੁਸ਼ਕ ਹੁੰਦੇ ਨੇ, ਇਹਨਾਂ ਨੂੰ ਘਿਓ ਥੋੜਾ ਲਗਾਉਣਾ ਹੀ ਪੈਂਦਾ, ਨਹੀਂ ਤਾਂ ਫਿਰ ਇਹ ਥੋੜਾ ਜਿਹਾ ਜ਼ਿਆਦਾ ਡਰਾਈ ਹੋ ਜਾਂਦੇ ਨੇ।
ਇਹਨਾਂ ਨੂੰ ਵੈਸੇ ਵੀ ਜਿੰਨਾ ਮਰਜ਼ੀ ਘੀ ਲਾਈ ਚੱਲੋ, ਇਹ ਆਇਲੀ ਨਹੀਂ ਹੁੰਦੇ ਹੈਗੇ, ਇਹ ਥੋੜ੍ਹੇ ਡਰਾਈ ਡਰਾਈ ਰਹਿੰਦੇ ਨੇ। ਜਿੰਨਾ ਮਰਜ਼ੀ ਘੀ ਲਾ ਲਓ, ਫਿਰ ਵੀ ਇਹਨਾਂ ਦੇ ਉੱਪਰ ਘੀ ਨਜ਼ਰ ਹੀ ਨਹੀਂ ਆਉਂਦਾ ਹੁੰਦਾ। ਇਹਨਾਂ ਨੂੰ ਤੁਸੀਂ ਦਹੀਂ ਨਾਲ, ਮੱਖਣ ਨਾਲ, ਅਚਾਰ ਨਾਲ, ਜਿਸ ਤਰ੍ਹਾਂ ਮਰਜ਼ੀ ਖਾ ਸਕਦੇ ਹੋ। ਆਪਾਂ ਨਮਕ ਮਿਰਚ ਵੀ ਜ਼ਿਆਦਾ ਤੇਜ਼ ਨਹੀਂ ਪਾਇਆ ਸੀਗਾ, ਕਿਉਂਕਿ ਆਪਣੇ ਦਹੀਂ ਦੇ ਵਿੱਚ ਵੀ ਨਮਕ ਮਿਰਚ ਹੋ ਜਾਣਾ, ਇਸ ਕਰਕੇ ਆਪਾਂ ਮਾਈਲਡ ਸਪਾਈਸੀ ਬਣਾਏ ਸੀਗੇ, ਜ਼ਿਆਦਾ ਤੇਜ਼ ਨਹੀਂ ਨਮਕ ਮਿਰਚ ਰੱਖਿਆ ਸੀਗਾ ਇਹਦੇ ਵਿੱਚ ਆਪਾਂ। ਹੁਣ ਆਪਾਂ ਇਸੇ ਤਰ੍ਹਾਂ ਇੱਕ ਇੱਕ ਪਰੌਂਠਾ ਕਰਕੇ ਸਾਰੇ ਪਰੌਂਠੇ ਬਣਾ ਲਵਾਂਗੇ। ਇਹਨੂੰ ਵੇਲਣ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਪਰੌਂਠੇ ਨੂੰ, ਕਿਸੇ ਪਾਸਿਓਂ ਫਟ ਨਹੀਂ ਰਿਹਾ। ਜਿਸ ਤਰ੍ਹਾਂ ਆਪਣੀ ਦਾਲ ਸੁੱਕੀ ਸੀਗੀ, ਬਿਲਕੁਲ ਸੌਫਟ ਸੌਫਟ ਪਰੌਂਠਾ ਵੇਲਿਆ ਜਾ ਰਿਹਾ ਔਰ ਪੱਕ ਵੀ ਸੌਫਟ ਸੌਫਟ ਰਿਹਾ ਪਰੌਂਠਾ, ਹਾਰਡ ਨਹੀਂ ਪਰੌਂਠਾ ਬਣਦਾ। ਨਹੀਂ ਤਾਂ ਦਾਲ ਵਾਲਾ ਪਰੌਂਠਾ ਜਿਹੜਾ ਹੁੰਦਾ ਨਾ, ਥੋੜ੍ਹਾ ਸੁੱਕਾ ਸੁੱਕਾ ਜਿਹਾ ਪਰੌਂਠਾ ਹੁੰਦਾ ਗਾ। ਜੇਕਰ ਤੁਸੀਂ ਘਿਓ ਨਹੀਂ ਲਗਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਚਾਹ ਨਾਲ ਖਾ ਸਕਦੇ ਹੋ, ਤੁਹਾਡੀ ਇੱਛਾ, ਕਿਉਂਕਿ ਚਾਹ ਨਾਲ ਵੀ ਇਹ ਪਰੌਂਠੇ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਚਾਹ ਨਾਲ, ਦੁੱਧ ਨਾਲ, ਲੱਸੀ ਨਾਲ, ਜਿਹੜੀ ਚੀਜ਼ ਨਾਲ ਮਰਜ਼ੀ ਖਾ ਸਕਦੇ ਹੋ। ਇਹਨੂੰ ਬ੍ਰੇਕਫਾਸਟ ਦੇ ਵਿੱਚ ਖਾਓ, ਬੱਚਿਆਂ ਨੂੰ ਟਿਫਨ ਦੇ ਵਿੱਚ ਬੰਨੋ, ਬਹੁਤ ਵਧੀਆ ਰਹਿੰਦੇ ਨੇ ਇਹ ਪਰੌਂਠੇ। ਬਹੁਤ ਵਧੀਆ ਸਮੈਲ ਆ ਰਹੀ ਹੈ ਪਰੌਂਠਿਆਂ ਦੇ ਵਿੱਚੋਂ। ਤੁਹਾਨੂੰ ਦੇਖਣ ਤੋਂ ਪਤਾ ਲੱਗ ਰਿਹਾ ਹੋਣਾ ਪਰੌਂਠਿਆਂ ਤੋਂ ਕਿ ਪਰੌਂਠੇ ਆਪਣੇ ਸੌਫਟ ਸੌਫਟ ਹੀ ਬਣ ਰਹੇ ਨੇ, ਜ਼ਿਆਦਾ ਸੁੱਕੇ ਸੁੱਕੇ ਪਰੌਂਠੇ ਨਹੀਂ ਹੈਗੇ, ਕਿਉਂਕਿ ਨਹੀਂ ਤਾਂ ਦਾਲ ਵਾਲੇ ਪਰੌਂਠੇ ਹੁੰਦੇ ਨੇ ਜਿਹੜੇ, ਉਹ ਆਕੜੇ ਆਕੜੇ ਜਿਹੇ ਪਰੌਂਠੇ ਹੁੰਦੇ ਨੇਗੇ। ਇਹ ਪਰੌਂਠੇ ਬੜੇ ਵਧੀਆ ਬਣ ਕੇ ਤਿਆਰ ਹੋ ਰਹੇ ਨੇ, ਕਿਉਂਕਿ ਦੇਸੀ ਘਿਓ ਵਾਲੇ ਪਰੌਂਠੇ ਦੇ ਵਿੱਚੋਂ ਤਾਂ ਸਮੈਲ ਹੀ ਅਲੱਗ ਆਉਂਦੀ ਹੁੰਦੀ ਹੈ, ਬਹੁਤ ਵਧੀਆ ਸਮੈਲ ਆਉਂਦੀ ਹੈ ਇਹਦੇ ਵਿੱਚੋਂ। ਤੁਸੀਂ ਇਹਨਾਂ ਨੂੰ ਬ੍ਰੇਕਫਾਸਟ ਦੇ ਵਿੱਚ, ਲੰਚ 'ਚ, ਡਿਨਰ 'ਚ, ਜਿਸ ਤਰ੍ਹਾਂ ਮਰਜ਼ੀ ਵੀ ਖਾ ਸਕਦੇ ਹੋ ਤੇ ਬੱਚਿਆਂ ਨੂੰ ਟਿਫਨ ਦੇ ਵਿੱਚ ਵੀ ਦੇ ਸਕਦੇ ਹੋ। ਤੁਹਾਨੂੰ ਮੇਰਾ ਹੈਲਦੀ ਪਰੌਂਠੇ ਬਣਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਤੁਸੀਂ ਪੁੰਗਰੀਆਂ ਹੋਈਆਂ ਦਾਲਾਂ ਆਪਾਂ ਵੈਸੇ ਖਾ ਨਹੀਂ ਸਕਦੇ ਹੈਗੇ, ਇਸ ਤਰ੍ਹਾਂ ਆਪਾਂ ਪੁੰਗਰੀਆਂ ਹੋਈਆਂ ਦਾਲਾਂ ਨੂੰ ਇਸਤੇਮਾਲ ਕਰ ਸਕਦੇ ਹਾਂ, ਕਿਉਂਕਿ ਇਹ ਸਾਡੀ ਸਿਹਤ ਦੇ ਲਈ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇਗੀਆਂ। ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਲੱਗੀ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ, ਤਦ ਤੱਕ ਦੇ ਲਈ ਬਾਏ।